ਰਿਸ਼ਤੇ ਤੋਂ ਪਹਿਲਾਂ ਮੁੰਡੇ ਨੇ ਕੁੜੀ 'ਚ ਦੇਖਿਆ ਕੁਝ ਅਜਿਹਾ ਕਿ ਝੱਟ ਕਰਤੀ ਰਿਸ਼ਤੇ ਨੂੰ ਹਾਂ। ਫਿਰ ਚਾਵਾਂ ਨਾਲ ਸੱਜ ਕੇ ਢੁਕਿਆ ਜੰਨ ਲੈ ਕੇ ਤੇ ਵਿਆਹ ਕਰਵਾ ਲਿਆ। 1.5 ਸਾਲ ਤਾਂ ਕੁੜੀ ਦੇ ਤੇਵਰ ਠੀਕ ਰਹੇ, ਮੁੰਡਾ ਵੀ ਫਿਰ ਖਰਚ ਗਿਆ ਆਪਣੀ ਪਤਨੀ ਤੇ 27 ਲੱਖ ਰੁਪਏ, ਚਾੜ੍ਹਤੀ ਜਹਾਜ਼। ਅੱਗੋਂ ਗੋਰੀਆਂ ਮੈਮਾਂ ਦੇ ਵਿੱਚ ਪਹੁੰਚਦੇ ਸਾਰ ਕੁੜੀ ਨੇ ਬਦਲੇ ਰੰਗ ਢੰਗ, ਮੁੰਡੇ ਸਣੇ ਪਰਿਵਾਰ ਨੂੰ ਕਰਤਾ ਬਲੌਕ ਤੇ ਮੁੰਡੇ ਨੂੰ ਬਾਹਰ ਜਾਣ ਦੇ ਸੁਪਨੇ ਦੇਖਣੇ ਪੈ ਗਏ ਮਹਿੰਗੇ। ਜੀ ਹਾਂ, ਪੰਜਾਬ ਦੇ ਨੌਜਵਾਨਾਂ ਦੇ ਵਿੱਚ ਵਿਦੇਸ਼ੀ ਧਰਤੀ ਤੇ ਜਾ ਕੇ ਆਪਣਾ ਭਵਿੱਖ ਸਵਾਰਨ ਦੀ ਹੋੜ ਲੱਗੀ ਹੋਈ ਹੈ ਕਿ ਉਹ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ, ਪਰ ਇਹ ਹੋੜ ਕਈਆਂ ਦੇ ਨਾਲ ਠੱਗੀ ਦਾ ਸ਼ਿਕਾਰ ਵੀ ਸਾਬਿਤ ਹੋਈ ਹੈ। ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਨਾਭਾ ਬਲਾਕ ਦਾ ਪਿੰਡ ਕਿਸ਼ਨਗੜ੍ਹ ਦਾ ਪਰਿਵਾਰ। ਪੀੜਤ ਲੜਕਾ ਤੇ ਪਰਿਵਾਰ ਨੇ ਜਿਹੜਾ ਕਿ ਆਪਣੀ ਘਰਵਾਲੀ ਤੇ 27 ਲੱਖ ਰੁਪਏ ਖਰਚ ਕੇ ਕੈਨੇਡਾ ਭੇਜ ਦਿੱਤਾ ਹੈ ਕਿ ਉਸਦਾ ਮੁੰਡਾ ਵੀ ਬਾਹਰ ਜਾ ਕੇ ਪੱਕਾ ਹੋ ਜਾਵੇਗਾ, ਪਰ ਜਿਵੇਂ ਹੀ ਲੜਕੀ ਕੈਨੇਡਾ ਪਹੁੰਚ ਜਾਂਦੀ ਹੈ ਤਾਂ ਉੱਥੇ ਜਾ ਕੇ ਸਭ ਨੂੰ ਬਲੌਕ ਕਰ ਦਿੰਦੀ ਹੈ ਤੇ ਹੁਣ ਇਸ ਪੀੜਤ ਪਰਿਵਾਰ ਨੇ ਧੋਖਾਧੜੀ ਦਾ ਕੇਸ ਦਰਜ ਕਰਵਾਇਆ।
ਦੇਖੋ ਜੀ, ਮੈਂ ਆਪਣੇ ਬੇਟੇ ਦਾ ਕੀਤਾ ਸੀ ਜੀ, ਮੈਰਿਜ ਕੀਤੀ ਸੀ ਬੇਟੀ ਦੀ, ਪੱਕੀ ਮੈਰਿਜ ਤੀ। ਅਤੇ ਅਮਨਪ੍ਰੀਤ ਕੌਰ ਹੈਗੀ ਆ ਆਪਣੀ ਅਗੇਤੀ ਪਿੰਡ ਤੋਂ, ਅਤੇ ਇਹਦੀ ਮਾਂ ਦਾ ਬਾਅਦ ਦੇ ਵਿੱਚ ਰਿਸ਼ਤਾ ਹੋ ਗਿਆ ਸੀ ਰਮਨ ਮਾਜਰੀ। ਰਮਨ ਮਾਜਰੀ ਇਹਦੀ ਮਾਂ ਅਤੇ ਇਹਦੇ ਪਿਤਾ ਦਰਬਾਰਾ ਸਿੰਘ ਅਤੇ ਇਹਦੀ ਨਾਨੀ ਮਹਿੰਦਰ ਕੌਰ ਨੇ ਇਹਨਾਂ ਨੇ ਰਿਸ਼ਤਾ ਕੀਤਾ। ਅਤੇ ਇਹਦੀ ਸਿਸਟਰ ਦੀ ਅਮਨਪ੍ਰੀਤ ਕੌਰ ਦੀ ਇੱਕ ਬੱਬੂ ਨਾਂ ਦੀ ਇੱਕ ਹੈਗੀ ਆ ਕੁੜੀ ਇਹਨਾਂ ਦੀ, ਇਹਦੀ ਸਕੀ ਭੈਣ ਹੈਗੀ ਆ, ਅਤੇ ਇੱਕ ਸਿੰਦਾ ਹੈਗਾ ਮਨਵਿੰਦਰ ਸਿੰਘ ਸਿੰਦਾ ਇਹਦਾ ਭਰਾ। ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਰਿਸ਼ਤਾ ਕੀਤਾ ਸੀ। ਸਾਡਾ ਕੋਈ ਦੇਣ ਲੈਣ ਨਹੀਂ ਸੀ ਹੋਇਆ, ਨਾ ਅਸੀਂ ਨੇ ਕੋਈ ਸਾਡੀ ਮੰਗ ਸੀ। ਅਤੇ ਇਹਨੇ ਕੁੜੀ ਨੇ ਆਈਲੈਟਸ ਕੀਤੀ ਹੋਈ ਸੀ, ਇਹ ਕਹਿੰਦੇ ਵੀ ਸਾਡੀ ਕੁੜੀ ਦੀ ਆਈਲੈਟਸ ਕੀਤੀ ਹੋਈ ਹੈ। ਅਤੇ ਮੈਂ ਵੀ ਚਲੋ ਕੋਈ ਗੱਲ ਨਹੀਂ ਵੀ ਮੇਰਾ ਵੀ ਬੇਟਾ ਹੈਗਾ ਅਤੇ ਜੇ ਕੁੜੀ ਨੇ ਆਈਲੈਟਸ ਕੀਤੀ ਹੋਈ ਹੈ, ਚਲੋ ਆਪਾਂ ਕੁੜੀ ਨੂੰ ਬਾਹਰ ਭੇਜ ਦਿੰਦੇ ਅਤੇ ਬੇਟਾ ਵੀ ਆਪਣਾ ਬਾਹਰ ਚੱਲ ਜਾਏਗਾ ਅਤੇ ਜਾ ਕੇ ਦੋਵੇਂ ਆਪਣੀ ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨਗੇ, ਆਪਣਾ ਕੈਰੀਅਰ ਬਣਾਉਣਗੇ। ਹਾਂ, ਅਤੇ ਇਹਨਾਂ ਨੇ ਉੱਥੇ ਜਾ ਕੇ ਕੁੜੀ ਨੇ ਫਰੋਡ ਕਰਤਾ, ਇੱਕ ਵਾਰੀ ਵੀ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ। ਮੇਨ ਗੱਲ ਤਾਂ ਇਹ ਹੈਗੀ, ਸਿੱਖੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਇਹਨਾਂ ਦਾ ਵਿਆਹ ਹੋਇਆ। ਸਾਰਾ ਖਰਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਮੈਂ ਆਪ ਕੀਤਾ।
ਤੇ ਤੁਹਾਡਾ ਕਿੰਨਾ ਪੈਸਾ ਲੱਗਿਆ ਬਾਹਰ ਭੇਜਣ ਤੇ ਲੜਕੀ ਨੂੰ?
ਤਕਰੀਬਨ 27 ਲੱਖ ਦੇ ਗੇੜ 'ਚ ਮੇਰਾ ਖਰਚਾ ਹੋ ਗਿਆ ਅਤੇ 21,67,000 ਦਾ ਮੈਂ ਲੋਨ ਕਰਾਇਆ, ਜਿਹੜਾ ਸਟੱਡੀ ਲੋਨ ਸੀ। ਉਹ ਕੁੜੀ ਦਾ ਗਰੰਟਡ ਅਸੀਂ ਤਿੰਨੇ ਹਾਂ, ਮੈਂ ਅਤੇ ਮੇਰਾ ਬੇਟਾ ਅਤੇ ਮੇਰੀ ਮਿਸਿਜ। ਅਮਨਪ੍ਰੀਤ ਕੌਰ ਅਤੇ ਗੁਰਜਿੰਦਰ ਸਿੰਘ ਦੋਨੋਂ ਰਿਲੇਸ਼ਨ 'ਚ ਰਹੇ, ਉੱਧਰ ਉੱਧਰ ਹੀ ਘੁੰਮਦੇ ਰਹੇ, ਪਰ ਬਟ ਗੱਲ ਇਹ ਹੈਗੀ ਆ ਵੀ ਇਹ ਕੁੜੀ ਕਿਸ਼ਨਗੜ੍ਹ ਨਹੀਂ ਆਈ।
ਅੱਛਾ, ਤੁਹਾਡੇ ਘਰ ਨਹੀਂ ਆਈ।
ਘਰ ਨਹੀਂ ਆਈ ਹੈਗੀ।
ਤੁਹਾਨੂੰ ਉਦੋਂ ਸ਼ੱਕ ਪਿਆ?
ਜੋ ਕੋਈ ਸ਼ੱਕ ਇਹਨਾਂ 'ਤੇ ਪਿਆ, ਸ਼ੱਕ ਪਿਆ, ਫਿਰ ਮੈਂ ਐਗਰੀਮੈਂਟ ਕੀਤਾ। ਫਿਰ ਜਿਹੜੀ ਇਹਦੀ ਕੁੜੀ ਦੀ ਦਾਦੀ ਸੀ, ਦਾਦੀ ਕਹਿੰਦੀ ਵੀ ਮੈਂ ਐਗਰੀ ਹਾਂ ਵੀ ਇਹਨੂੰ ਤੁਸੀਂ ਕੁੜੀ ਨੂੰ ਲੈ ਜਾਓ। ਅਤੇ ਜਿਹੜੀ ਕੁੜੀ ਦੀ ਮਾਂ ਸੀ ਉਹ ਕਹਿੰਦੀ ਵੀ ਨਹੀਂ, ਵੀ ਜਿਹੜਾ ਇਹਦਾ ਹੈਗਾ ਸਿਸਟਮ, ਉੱਥੇ ਇਹਦੇ ਬਾਪ ਦੀ ਡੈਥ ਹੋਣ ਕਰਕੇ ਜਿਹੜਾ ਇਹਦਾ ਜ਼ਮੀਨ ਜਾਇਦਾਦ ਹੈਗੀ ਸੀ ਇਹਦੀ ਦਾਦੀ ਦੇ ਨਾਂ 'ਤੇ ਤੀ, ਕਹਿੰਦੀ ਮੈਂ ਖਰਚੇ ਕਰਾਉਂਗੀ। ਮੈਂ ਕਿਹਾ ਵੀ ਅਸੀਂ ਤਾਂ 1 ਰੁਪਈਆ ਵੀ ਨਹੀਂ ਲੈਣਾ ਹੈਗਾ। ਇਹਨੂੰ 2-2.5 ਕਿੱਲੇ ਜ਼ਮੀਨ ਦੇ ਵੀ ਆਉਂਦੇ ਸੀ, ਅਸੀਂ ਨੇ ਜ਼ਮੀਨ ਲੈਣ ਤੋਂ ਵੀ ਇਨਕਾਰ ਕਰਤਾ ਵੀ ਮੈਂ ਤਾਂ ਇੱਕ ਡਲੀ ਵੀ ਨਹੀਂ ਲੈਣੀ ਹੈਗੀ ਜ਼ਮੀਨ ਦੀ, ਵੀ ਜਿਹਨੇ ਧੀ ਦੇ ਦਿੱਤੀ ਉਹਨੇ ਰੱਖਿਆ ਕੀ, ਅਤੇ ਵੀ ਆਪਦੀ ਜ਼ਮੀਨ ਦਾ ਤੁਸੀਂ ਆਪ ਐਡਜਸਟਮੈਂਟ ਕਰੋ, ਵੀ ਮੈਂ ਨਹੀਂ ਇਹ ਚੀਜ਼ ਦੇ ਨਾਲ ਐਗਰੀ ਹੈਗਾ। ਅਤੇ ਇਹ ਕਹਿੰਦੇ ਵੀ ਨਹੀਂ, ਚੱਲ ਕੋਈ ਗੱਲ ਨਹੀਂ, ਵੀ ਤੁਸੀਂ ਕੁੜੀ ਨੂੰ ਕੈਨੇਡਾ ਜਾਣ ਦਿਓ, ਵੀ ਅਤੇ ਕੁੜੀ ਗੁਰਜਿੰਦਰ ਸਿੰਘ ਨੂੰ ਉੱਥੇ ਬੁਲਾ ਲਏਗੀ, ਉੱਥੋਂ PR ਹੋਣ ਤੋਂ ਬਾਅਦ ਇਹ ਇੱਥੇ ਕਿਸ਼ਨਗੜ੍ਹ ਆਉਣਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਨਾਲ ਸਹਿਮਤ ਹੋ ਗਏ ਚੀਜ਼ ਦੇ। ਅਤੇ ਸਾਰੇ ਖਰਚੇ ਪੱਤੇ ਤਕਰੀਬਨ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਪੱਤਾ ਖੁਦ ਮੈਂ ਆਪ ਕੀਤਾ।
ਟੋਟਲ ਕਿੰਨਾ ਸੀਗਾ ਤੇ ਕੀ ਕੁਛ ਹੋਇਆ ਇਹਦੇ ਵਿੱਚ ਜਿਹੜਾ ਤੁਸੀਂ?
ਇਹਦਾ ਟੋਟਲ ਸਾਰਾ ਖਰਚਾ ਜੀ ਆਪਾਂ ਲਾਉਂਦੇ ਹੈਗਾ 27,67,000 ਰੁਪਈਆ ਖਰਚਾ ਆਇਆ ਜੀ, ਜਿਹਦੇ ਵਿੱਚੋਂ 50,000 ਰੁਪਈਆ ਇਹਨਾਂ ਦਾ ਮੇਰੇ ਲਵੇ ਆਇਆ। ਮੈਂ ਇਹਨਾਂ ਦਾ 50,000 ਰੁਪਈਆ ਕੱਟ ਕੇ 17,000 ਰੁਪਈਆ ਮੈਂ ਹੋਰ ਕੱਟਤਾ, ਤਕਰੀਬਨ 27 ਕੁ ਲੱਖ ਰੁਪਈਆ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ 27 ਲੱਖ ਰੁਪਈਆ ਮੇਰਾ ਖਰਚਾ ਆ ਗਿਆ ਜੀ।
ਤੁਸੀਂ ਲੜਕੇ ਦੇ ਪਰਿਵਾਰ ਵਾਲਿਆਂ ਨਾਲ ਨਹੀਂ ਗੱਲ ਕੀਤੀ ਵੀ ਜਿਹੜਾ ਹੈਗਾ ਫੋਨ ਵੀ ਨਹੀਂ ਕਰ ਰਹੀ ਜਾਂ ਤੁਹਾਨੂੰ ਵੀ ਨਹੀਂ ਫੋਨ ਕਰ ਰਹੇ?
ਉਹ ਕੀ ਕਿਹਾ ਜੀ, ਉਹ ਕਹਿੰਦੇ ਵੀ ਕੁੜੀ ਫੋਨ ਕਰੇਗੀ। ਇੱਕ ਵਾਰੀ ਵੀ ਕੁੜੀ ਨੇ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ।
ਹੂੰ। ਕਿੰਨੇ ਸਾਲ ਹੋ ਗਏ ਹੁਣ ਗਈ ਨੂੰ?
ਉਹ ਗਈ ਹੈ ਜੀ 2 ਜਨਵਰੀ 23 ਦੀ ਗਈ ਹੋਈ ਹੈ ਜੀ,
ਹੂੰ।
ਅਤੇ ਤਕਰੀਬਨ 1 ਸਾਲ 6 ਮਹੀਨੇ ਹੋ ਗਏ ਜੀ ਗਈ ਨੂੰ।
ਉਹ ਆਪਣੇ ਉੱਧਰ
1.5 ਸਾਲ ਵਾਂਗੂ ਹੋ ਗਏ।
ਹਾਂ, 1.5 ਸਾਲ ਦਾ ਤਕਰੀਬਨ ਗੇੜ ਹੋ ਗਿਆ ਜੀ।
ਆਪਣੇ ਪੇਕਿਆਂ ਨਾਲ ਤਾਂ ਗੱਲ ਕਰਦੀ ਹੋਊ।
ਆਪਦੇ ਪੇਕਿਆਂ ਦੇ ਨੈਟਵਰਕ 'ਚ ਹੈਗੀ ਹੈ। ਚਲੋ ਅਸੀਂ ਕਹਿੰਦੇ ਰਹੇ ਵੀ ਤੁਸੀਂ ਕੁੜੀ ਕਾਗਜ਼ ਪੱਤਰ ਭੇਜੇ, ਅਸੀਂ ਆਪਣੇ ਬੇਟੇ ਦੀ ਫਾਈਲ ਲਾਈਏ, ਅਤੇ ਕੁੜੀ ਕਾਗਜ਼ ਪੱਤਰ ਭੇਜਦੀ ਰਹੀ ਆਪਦੀ ਮਾਂ ਨੂੰ, ਉਹਨੇ WhatsApp 'ਤੇ ਭੇਜਦੀ ਰਹੀ।
ਹੂੰ। ਹੂੰ।
ਉਹਦੀ ਮਾਂ ਜਦੋਂ ਸਾਨੂੰ ਪ੍ਰੋਵਾਈਡ ਕਰਾਉਂਦੀ ਸੀ ਕਾਗਜ਼ ਪੱਤਰ, ਉਹਨਾਂ ਦੀ ਡੇਟ ਲੰਘ ਚੁੱਕੀ ਹੁੰਦੀ ਸੀ।
ਹੂੰ। ਕਿੰਨੇ ਵਾਰੀ ਭੇਜੇ?
ਉਹਨਾਂ ਨੇ ਹਾਂਜੀ,
ਕਿੰਨੇ ਵਾਰੀ ਭੇਜੇ ਇਸ ਤਰ੍ਹਾਂ, ਕਿੰਨੇ ਵਾਰੀ ਕੀਤਾ?
ਉਹਨੇ ਇੱਕ ਵਾਰੀ ਭੇਜੇ ਸੀ, ਇਹਨੇ ਸਾਨੂੰ ਤਕਰੀਬਨ 3-4 ਗੇਲ 'ਚ ਦਿੱਤੇ ਹੋਏ ਡਾਕੂਮੈਂਟ।
ਹੂੰ।
ਪਹਿਲਾਂ ਇਹਨਾਂ ਨੇ ਕਾਗਜ਼ ਦੂਜੇ ਲੋਟ ਮੋਬਾਇਲ ਦੀਆਂ ਫੋਟੋਆਂ ਖਿੱਚ ਕੇ ਭੇਜਤੇ, ਅਤੇ ਏਜੰਟ ਕਹਿੰਦਾ ਵੀ ਇੱਦਾਂ ਨਹੀਂ ਚੱਲਦੇ ਹੈਗੇ, ਵੀ ਉਹਨਾਂ ਨੂੰ PDF ਮੰਗਾ ਕੇ ਮੰਗਾਓ ਤੁਸੀਂ। ਚਲੋ PDF SHO Bhadson ਦੇ ਅਤੇ ਕਹਿਣ 'ਤੇ ਇਹਨਾਂ ਨੇ ਕੁਛ ਡਾਕੂਮੈਂਟ PDF ਮੰਗਾ ਕੇ ਦਿੱਤੇ ਸਾਨੂੰ, ਅਤੇ ਜਿਹੜਾ ਕਾਲਜ ਦਾ ਲੈਟਰ ਸੀ ਉਹ ਨਹੀਂ ਸਾਨੂੰ ਦਿੱਤਾ ਹੈਗਾ, ਜਿਹੜੀ ਬੈਂਕ ਸਟੇਟਮੈਂਟ ਤੀ ਉਹ ਨਹੀਂ ਇਹਨਾਂ ਨੇ ਸਾਨੂੰ ਲੇਟੈਸਟ ਦਿੱਤੀ ਹੈਗੀ, ਅਤੇ ਕੁੜੀ ਜਿੱਥੇ ਰਹਿੰਦੀ ਸੀ ਉਹ 'ਤੇ ਸਾਨੂੰ ਕੋਈ ਇਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੁੜੀ ਆਹ ਜਗ੍ਹਾ 'ਤੇ ਇੱਥੇ ਰਹਿ ਰਹੀ ਹੈ, ਰੂਮ 'ਤੇ ਰੈਂਟ 'ਤੇ ਰਹਿ ਰਹੀ ਹੈ।
ਹੂੰ।
ਅਤੇ ਜਦੋਂ ਫਾਈਲ ਅਪਲਾਈ ਕਰਨੀ ਤੀ ਇਹ ਸਾਰਾ ਚੀਜ਼ਾਂ ਮੈਂਸ਼ਨ ਹੋਣੀਆਂ ਸੀ ਵਿੱਚ, ਅਤੇ ਇਹ ਚੀਜ਼ਾਂ ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ।
ਹੂੰ।
ਅਤੇ ਨੰਬਰ 2 'ਤੇ ਜਿਹੜੀ ਉੱਥੇ ਕੁੜੀ ਜੋਬ ਕਰਦੀ ਹੈ, ਏਜੰਟ ਨੇ ਕਿਹਾ ਤੀ ਵੀ ਜੋਬ ਲੈਟਰ ਵੀ ਚਾਹੀਦਾ ਆਪਾਂ ਨੂੰ ਵੀ ਕਿੱਥੇ ਕੰਮ ਕਰਦੀ ਆ, ਉਹ ਸਾਨੂੰ ਜੋਬ ਲੈਟਰ ਵੀ ਸਾਨੂੰ ਪ੍ਰੋਵਾਈਡ ਨਹੀਂ ਕਰਾਇਆ ਹੈਗਾ।
ਫਿਰ ਉਸ ਤੋਂ ਬਾਅਦ ਤੁਸੀਂ? ਹੂੰ।
ਜੇ ਅਸੀਂ ਨੇ ਕੁੜੀ ਦੀ ਮਾਂ ਤੱਕ ਪਹੁੰਚ ਕੀਤੀ ਵਿੱਚ ਬੰਦੇ ਪਾ ਕੇ, ਅਤੇ ਉਹ ਕਹਿੰਦੀ ਹੈ ਵੀ ਨਾ ਤੁਹਾਨੂੰ ਅਸੀਂ ਜੋਬ ਲੈਟਰ ਦਈਏ, ਨਾ ਅਸੀਂ ਕੁੜੀ ਨੂੰ ਇਹ ਦੱਸੀਏ ਵੀ ਕਿ ਰਹਿ ਕਿੱਥੇ ਰਹੀ ਹੈ।
ਅਤੇ ਉਹਨੇ ਟਾਲ ਮਟੋਲੇ ਸਾਨੂੰ ਕਰਦੀ ਰਹੀ ਹੈ ਜੀ।
ਫਿਰ ਤੁਸੀਂ ਫਿਰ FIR ਕਰਾਈ ਹੁਣ ਦਰਜ?
ਹਾਂ, ਅਤੇ ਮੈਂ ਦਰਖਾਸਤ ਦਿੱਤੀ ਜੀ ਮਾਨਯੋਗ SSP ਸਾਹਿਬ ਦੇ। ਉਹਨਾਂ ਨੇ ਦਰਖਾਸਤ ਮਾਰਕ ਕੀਤੀ SP headquarter ਨੂੰ ਜੀ, ਮੈਡਮ ਹਰਵੰਤ ਕੌਰ ਨੂੰ। ਮੈਡਮ ਹਰਵੰਤ ਕੌਰ ਨੇ ਸੁਣਵਾਈ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਆਵੇਦਨ ਦੇ ਡਾਕੂਮੈਂਟ ਮੰਗਵਾ ਕੇ ਦਿਓ, ਨਹੀਂ ਇਹਨਾਂ ਦੀ ਪੇਮੈਂਟ ਦਿਓ, ਵੀ ਤੁਸੀਂ ਇਹਨਾਂ ਨਾਲ ਫਰੋਡ ਕਰ ਰਹੇ ਹੋ।
ਹੂੰ ਹੂੰ
ਅਤੇ ਉਹਨਾਂ ਨਾਲ ਵੀ ਟਾਲ ਮਟੋਲ ਕਰਦੇ ਰਹੇ। ਫਿਰ ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਵੀ ਜਿਹੜੀ ਸਾਡੀ ਸੁਣਵਾਈ ਹੈ ਕਿਸੇ ਹੋਰ ਅਫਸਰ ਤੋਂ ਕਰਾਈ ਜਾਵੇ। ਜਸਪਾਲ ਕੌਰ ਨੇ ਐਪਲੀਕੇਸ਼ਨ ਦਿੱਤੀ ਜੀ।
ਹੂੰ
ਚਲੋ ਉਹ ਸਾਹਿਬ ਨੇ ਉਹਨਾਂ ਦੀ ਮਨਜ਼ੂਰ ਕਰਕੇ ਜਿਹੜੀ ਸਾਡੀ ਦਰਖਾਸਤ ਸੀ ਅਤੇ special branch crime special branch SP Jasvir Singh ji ਦੇ ਸਾਡੀ ਚਲੀ ਗਈ ਜੀ। ਉਹਨਾਂ ਨੇ ਸੁਣਵਾਈ ਕੀਤੀ, ਬਹੁਤ ਵਧੀਆ ਅਫਸਰ ਨੇ।
ਹੂੰ
ਅਤੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਧੋਖਾਧੜੀ ਕਰ ਰਹੇ ਹੋ, ਵੀ ਤੁਹਾਡੀ ਕੁੜੀ 'ਤੇ ਵੀ ਪਰਚਾ ਹੋਊਗਾ, ਨਹੀਂ ਵੀ ਤੁਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਵਾ ਕੇ ਦਿਓ, ਨਹੀਂ ਇਹਨਾਂ ਨਾਲ ਨਿਬੜੋ ਤੁਸੀਂ ਬਹਿ ਕੇ ਵੀ ਇਹਨਾਂ ਦਾ।
ਕਿੰਨੀਆਂ ਮੀਟਿੰਗਾਂ ਹੋਈਆਂ ਤੁਹਾਡੀਆਂ?
ਤਕਰੀਬਨ ਘੱਟੋ ਘੱਟ 20 ਤੇ 25 ਦੇ ਮੀਟਿੰਗਾਂ ਹੋਈਆਂ ਘੱਟੋ ਘੱਟ ਜੀ ਸਾਡੀਆਂ।
ਅੱਛਾ, ਉਹਨਾਂ ਨੇ ਪੈਸੇ ਦਿੱਤੇ ਹੈ।
ਅਤੇ ਲਾ ਲਓ ਤੁਸੀਂ 19/5/2023 ਦੀ ਮੇਰੀ ਦਰਖਾਸਤ ਦਿੱਤੀ ਹੋਈ ਹੈ ਜੀ, ਜਿਹੜੀ ਦਾ ਜਾ ਕੇ ਨਿਪਟਾਰਾ ਹੁਣ ਹੋਇਆ ਜੀ।
ਹੂੰ ਫਿਰ ਹੁਣ
ਇਸੇ ਕਰਕੇ ਅਸੀਂ ਦਰਖਾਸਤ ਨੂੰ ਲੰਬਾ ਪਾਉਂਦੇ ਜਾਈਏ ਵੀ ਸਾਡਾ ਨਿਬੜ ਜਾਵੇ, ਸਾਡਾ ਬੇਟਾ ਬਾਹਰ ਵਗ ਜਾਵੇ, ਵੀ ਅਸੀਂ ਇਹ ਕੰਮਾਂ ਦੇ ਵਿੱਚ ਨਾ ਪਈਏ।
ਹੁਣ ਕਿਸ ਕਿਸ ਦੇ ਖਿਲਾਫ ਪਰਚਾ ਦਰਜ ਹੋਇਆ?
ਹੁਣ ਪਰਚਾ ਖਿਲਾਫ ਦਰਜ ਹੋਇਆ ਹੈਗਾ ਜੀ ਜਸਪਾਲ ਕੌਰ ਦੇ ਅਤੇ ਉਹਨਾਂ ਦੇ ਪਤੀ ਦਰਬਾਰਾ ਸਿੰਘ 'ਤੇ, ਅਤੇ ਬਾਕੀ ਇਨਕੁਆਇਰੀ ਮੁਤਾਬਕ ਜੋ ਤਫਤੀਸ਼ ਚੱਲ ਰਹੀ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਨਾਮ ਵਿੱਚ ਮੈਂਸ਼ਨ ਕੀਤੇ।
ਲੜਕੀ।
ਬਿਲਕੁਲ ਬਿਲਕੁਲ ਜੀ, ਹਰ ਇੱਕ ਮਾਂ ਬਾਪ ਦਾ ਸੁਪਨਾ ਹੁੰਦਾ ਜੀ ਵੀ ਸਾਡਾ ਧੀ ਪੁੱਤ ਸੈੱਟ ਹੋਵੇ ਜੀ।
ਹੂੰ ਹੂੰ
ਮੇਰੇ ਬੱਚੇ ਦਾ ਵੀ ਸੁਪਨਾ ਸੀ ਮੈਂ ਬਾਹਰ ਜਾ ਕੇ ਆਪਣਾ ਸੈਟਲ ਹੋਵਾਂ ਜੀ।
ਹੂੰ
ਉਹਦਾ ਵੀ, ਕੁੜੀ ਦਾ ਵੀ ਸੁਪਨਾ ਸੀ।
ਹੂੰ
ਕੁੜੀ ਨੂੰ ਜੇ ਖਰਾਬ ਕੀਤਾ ਹੈਗਾ ਤਾਂ ਉਹਦੀ ਮਾਂ ਨੇ, ਜਸਪਾਲ ਕੌਰ ਨੇ ਖਰਾਬ ਕੀਤਾ ਜੀ। ਕੁੜੀ ਆਪਦੀ ਮਾਂ ਦੇ ਕਹਿਣੇ 'ਚ ਤੀ। ਜੇ ਕੁੜੀ ਸਮੇਂ ਮੁਤਾਬਕ ਆਪਣੇ ਕਾਗਜ਼ ਪੱਤਰ ਭੇਜ ਦਿੰਦੀ ਤਾਂ ਸਾਨੂੰ ਇਹ ਕਾਰਵਾਈਆਂ ਅਤੇ ਅੱਜ ਦਾ ਜਿਹੜਾ ਸਮਾਂ ਅਸੀਂ ਦੇਖ ਰਹੇ ਹਾਂ, ਇਹ ਸਾਨੂੰ ਨਾ ਦੇਖਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਕਿਸੇ ਹੋਰ 'ਤੇ ਨਾ ਇੱਦਾਂ ਦਾ ਹੋਵੇ। ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਭੈਣ ਭਾਈ ਨਾਲ ਨਾ ਹੋਵੇ।
ਠੀਕ। ਤੁਹਾਡੇ ਬੇਟੇ ਨੂੰ ਹੁਣ ਕੀ ਪ੍ਰੋਬਲਮ ਆ ਗਈ ਵਿਆਹ ਤੋਂ ਬਾਅਦ?
ਬੇਟੇ ਨੂੰ ਡਿਪਰੈਸ਼ਨ 'ਚ ਰਹਿਣ ਕਰਕੇ ਜੀ ਇਹਨੂੰ ਹਾਰਟ ਦੀ ਪ੍ਰੋਬਲਮ ਆ ਗਈ ਜੀ। ਪਹਿਲਾਂ ਜੀ ਇੱਥੇ ਡਾਕਟਰ ਬਾਲਾ ਜੀ ਦੇ ਭਰਤੀ ਰੱਖਿਆ ਜੀ, ਇੱਕ ਦਿਨ ਅਤੇ ਇੱਕ ਰਾਤ ਇੱਥੇ ਭਰਤੀ ਰਿਹਾ, ਅਤੇ ਉਸ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਰੈਫਰ ਕਰਤਾ ਜੀ।
ਹੂੰ
ਚੰਡੀਗੜ੍ਹ PGI 'ਤੇ ਉਹਦਾ ਇਲਾਜ ਚੱਲ ਰਿਹਾ ਜੀ।
ਇਸ ਚੀਜ਼ ਦੀ ਟੈਨਸ਼ਨ ਲੈਂਦਾ?
ਇਹ ਟੈਨਸ਼ਨ ਕਰਕੇ, ਡਿਪਰੈਸ਼ਨ ਕਰਕੇ, ਡਾਕਟਰ ਕਹਿੰਦੇ ਵੀ ਇਹਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਤਰ੍ਹਾਂ ਦੀ, ਡਿਪਰੈਸ਼ਨ ਕਰਕੇ ਇਹਨੂੰ ਇਹ ਚੀਜ਼ ਦੀ ਪ੍ਰੋਬਲਮ ਆਈ ਹੈ।
ਅੱਛਾ।
ਇੱਕ ਤਾਂ ਵੀ ਮੇਰੇ ਪੈਸੇ ਲੱਗਣ ਕਰਕੇ, ਨੰਬਰ 2 'ਤੇ ਵੀ ਮੇਰੇ ਨਾਲ ਨੰਬਰ ਬਲੋਕ 'ਚ ਪਾਉਣ ਕਰਕੇ ਡਿਪਰੈਸ਼ਨ ਚਲਿਆ ਗਿਆ।
ਅੱਛਾ।
ਗੁਰਜਿੰਦਰ ਸਿੰਘ ਜੀ।
ਗੁਰਜਿੰਦਰ ਜੀ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਕਹਿੰਦਾ ਵੀ ਅਸੀਂ ਨੇ ਅਮਨਪ੍ਰੀਤ ਕੌਰ ਨੂੰ ਬਾਹਰ ਭੇਜਿਆ ਸੀ।
ਹੂੰ
ਸਾਰਾ ਖਰਚਾ ਅਸੀਂ ਨੇ ਕਰਿਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ
ਫਰੋਡ ਕਰਕੇ ਨਾ ਕਦੇ 1.5 ਸਾਲ ਹੋ ਗਏ ਕਿ ਨਾ ਤੱਕ ਉਹਨੇ ਫੋਨ ਫਾਨ ਕਰੇ। ਮੈਂ ਇਨਸਾਫ ਮੰਗਦਾ, ਮੈਨੂੰ ਇਨਸਾਫ ਮਿਲੇ ਜੀ, ਸਾਡੇ ਪੈਸੇ ਪੂਸੇ ਮਿਲਣੇ।
ਹੂੰ।
ਇਸ ਮੌਕੇ ਤੇ ਪੁਲਿਸ ਥਾਣਾ ਭਾਦਸੋਂ ਦੇ ਇੰਚਾਰਜ ਇੰਦਰਜੀਤ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੀ ਤਫਤੀਸ਼ ਤੋਂ ਬਾਅਦ ਹੁਣ ਲੜਕੀ ਦੇ ਮਾਤਾ-ਪਿਤਾ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ।
ਇਹ ਜੀ ਦਰਖਾਸਤ ਸੀ ਜਗਤਾਰ ਸਿੰਘ ਵਾਸੀ ਕਿਸ਼ਨਗੜ੍ਹ ਗੁਰਥੀ ਵੱਲੋਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਪਾਸ ਦਿੱਤੀ ਹੋਈ। ਉੱਥੇ ਇਸ ਦਰਖਾਸਤ ਦੀ ਪੜਤਾਲ ਹੋਈ। ਪੜਤਾਲ ਹੋਣ ਉਪਰੰਤ ਵੀ ਇਹ ਮਾਮਲਾ ਧੋਖਾਧੜੀ ਦਾ ਹੋਣ ਕਰਕੇ ਸਾਡੇ ਪਾਸ ਮੁਕੱਦਮਾ ਦਰਜ ਹੋਇਆ। ਇੱਕ ਲੜਕੀ ਜਿਹੜੀ ਅਮਨਪ੍ਰੀਤ ਕੌਰ ਹੈ ਵੀ ਉਹ ਬਾਹਰ ਗਈ ਹੈਗੀ, ਉਹਦੇ ਮਾਤਾ ਪਿਤਾ ਦੀ।
ਪੈਸੇ ਇਹਨਾਂ ਨੇ ਲਾਏ ਸੀ ਪਰਿਵਾਰ ਨੇ?
ਜੋ FIR ਦਰਜ ਹੋਈ ਹੈ, ਉਹਦੇ ਮੁਤਾਬਕ ਜਿਹੜਾ ਮਦਈ ਮੁਕੱਦਮਾ ਇਹਨਾਂ ਨੇ ਖਰਚ ਕੀਤੇ ਸੀ ਪੈਸੇ ਜੀ। ਹੁਣ ਤਫਤੀਸ਼ 'ਚ ਅੱਗੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ।
ਕਿੰਨੇ ਪੈਸਿਆਂ ਦਾ ਸੀਗਾ ਸਾਰਾ ਟੋਟਲ?
ਇਹ ਟੋਟਲ ਸੀਗਾ ਜੀ 21,67,000 ਰੁਪਏ ਸਮਥਿੰਗ ਇਹਨਾਂ ਨੇ ਰਕਮ ਖਰਚੀ ਸੀ।
ਅੱਛਾ।
ਇਹ ਕਹਿੰਦੇ ਵੀ ਬੁਲਾਇਆ ਨਹੀਂ ਹੈਗਾ ਮੁੰਡੇ ਨੂੰ, ਕੀ ਮੈਟਰ?
ਅਸੀਂ ਮੁਲਜ਼ਮਾਂ ਨੂੰ ਨੋਟਿਸ ਹੈਗਾ ਜਿਹੜਾ ਤਲਬੀ ਦਿੱਤਾ ਹੈਗਾ। ਉਸ ਤੋਂ ਬਾਅਦ 'ਚ ਅਗਰ ਆਉਣਗੇ ਤਾਂ ਸ਼ਾਮਲ ਪੜਤਾਲ ਕਰਾਂਗੇ, ਨਾ ਆਏ ਤਾਂ ਫਿਰ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਲਾੜੇ ਨਾਲ ਧੋਖਾ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਇਸ ਦੇ ਬਾਵਜੂਦ ਵੀ ਲੋਕ ਸਬਕ ਨਹੀਂ ਲੈ ਰਹੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।